ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਵੱਧਦੀ ਉਮਰ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਨੂੰ ਨਹੀਂ ਖਾਣੀਆਂ ਚਾਹੀਦੀਆਂ, ਅੱਜ ਅਸੀਂ ਉਹਨਾਂ ਬਾਰੇ ਗੱਲ ਕਰਾਂਗੇ। ਸੋ ਬਿਲਕੁਲ ਇਹਨਾਂ ਚੀਜ਼ਾਂ ਦਾ ਸਾਨੂੰ ਪਰਹੇਜ਼ ਰੱਖਣਾ ਚਾਹੀਦਾ ਜਦੋਂ ਸਾਡੀ ਉਮਰ ਪੰਜਾਹ ਦੇ ਉੱਪਰ ਵੱਧਦੀ ਆ। ਸੋ ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣਾ ਜਿਹੜਾ ਇਹ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਵੀ ਕਰ ਦਿਓ। ਆਓ ਸਾਥੀਓ, ਸ਼ੁਰੂ ਕਰਦੇ ਹਾਂ ਵੀ ਉਹ ਕਿਹੜੀਆਂ ਚੀਜ਼ਾਂ ਏ ਜਿਨ੍ਹਾਂ ਦਾ ਅਸੀਂ ਵੱਧਦੀ ਉਮਰ 'ਚ ਪਰਹੇਜ਼ ਕਰਨਾ। ਜੇ ਪਹਿਲੇ ਨੰਬਰ ਤੇ ਵੇਖੀਏ ਤਾਂ ਉਹ ਹੈਗਾ ਏ ਚੀਨੀ, ਜਾਣੀ ਕਿ ਮਿੱਠਾ। ਦੋਸਤੋ, ਵੱਧਦੀ ਉਮਰ ਦੇ ਵਿੱਚ ਸਾਨੂੰ ਮਿੱਠੇ ਦਾ ਤੇ ਮਿੱਠੇ ਤੋਂ ਬਣਨ ਵਾਲੀਆਂ ਚੀਜ਼ਾਂ, ਜਿਵੇਂ ਕੇਕ, ਪੇਸਟਰੀ ਹੋ ਗਈਆਂ, ਜਿਹੜੀਆਂ ਬੇਕਰੀ ਆਈਟਮਸ ਆ, ਇਹਨਾਂ ਦਾ ਬਿਲਕੁਲ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਮਿੱਠਾ ਖਾਂਦੇ ਤਾਂ ਸਾਡਾ ਜਿਹੜਾ ਇਨਸੂਲਿਨ ਲੈਵਲ ਆ ਉਹ ਤੁਰੰਤ ਉੱਪਰ ਸ਼ੂਟ ਹੁੰਦਾ ਹੈ, ਇਨਸੂਲਿਨ ਵੱਧਦਾ, ਤੇ ਵੱਧਦੀ ਉਮਰ 'ਚ ਸਾਡਾ ਜਿਹੜਾ ਸ਼ੂਗਰ ਨੂੰ ਪ੍ਰੋਸੈਸ ਕਰਨ ਦੀ ਜਿਹੜੀ ਸ਼ਮਤਾ ਸਾਡੇ ਸਰੀਰ ਦੀ, ਉਹ ਵੀ ਘੱਟ ਹੋ ਜਾਂਦੀ ਹੈ। ਤੇ ਜਦੋਂ ਵਾਰ-ਵਾਰ ਇਨਸੂਲਿਨ ਉੱਪਰ ਨੂੰ ਜਾਂਦਾ ਹੈ ਤਾਂ ਇਹਦੇ ਨਾਲ ਟਾਈਪ ਟੂ ਡਾਇਬਟੀਜ਼ ਮਲਾਈਟਸ ਹੋਣ ਦਾ, ਸ਼ੂਗਰ ਹੋਣ ਦਾ ਜਿਹੜਾ ਖਤਰਾ ਉਹ ਬਹੁਤ ਵੱਧ ਜਾਂਦਾ ਹੈ। ਤੇ ਇਹਦੇ ਨਾਲ ਜਿਹੜਾ ਮਿੱਠਾ ਹੈ ਉਹ ਇਨਫਲਾਮੇਸ਼ਨ ਵੀ ਕਰਦਾ, ਭਾਵ ਇੱਕ ਸੋਜ ਸੋਜਾਂ ਪੈਦਾ ਕਰਦਾ ਸਾਡੇ ਸਰੀਰ 'ਚ। ਸੋ ਇਸ ਇਨਫਲਾਮੇਸ਼ਨ ਕਰਕੇ ਸਾਨੂੰ ਹਾਰਟ ਡਿਜ਼ੀਜ਼ ਹੋਣ ਦਾ, ਦਿਲ ਦੇ ਰੋਗ ਹੋਣ ਦਾ ਵੀ ਖਤਰਾ ਬਹੁਤ ਵੱਧ ਹੋ ਜਾਂਦਾ ਹੈ। ਸੋ ਜਿਨ੍ਹਾਂ ਦੀ ਉਮਰ ਵੱਧਦੀ ਆ, ਉਹਨਾਂ ਨੂੰ ਮਿੱਠੇ ਦਾ ਤੇ ਮਿੱਠੇ ਤੋਂ ਜਿਹੜੀਆਂ ਚੀਜ਼ਾਂ ਬਣਦੀਆਂ ਏ, ਜਿਨ੍ਹਾਂ ਚੀਜ਼ਾਂ ਵਿੱਚ ਮਿੱਠਾ ਪੈਂਦਾ, ਉਹਨਾਂ ਦਾ ਬਿਲਕੁਲ ਪਰਹੇਜ਼ ਕਰਨਾ ਚਾਹੀਦਾ। ਤੇ ਦੋਸਤੋ, ਅਗਲੀ ਜਿਹੜੀ ਚੀਜ਼ ਆ ਜਿਹਦਾ ਸਾਨੂੰ ਵੱਧਦੀ ਉਮਰ 'ਚ ਪਰਹੇਜ਼ ਕਰਨਾ ਚਾਹੀਦਾ, ਉਹ ਹੈਗਾ ਮੈਦਾ। ਦੋਸਤੋ, ਮੈਦੇ ਦੇ ਵਿੱਚ ਕਾਰਬੋਹਾਈਡਰੇਟਸ ਹੁੰਦੇ ਆ। ਇਹ ਵੀ ਤੁਰੰਤ ਸਾਡੇ ਜਦੋਂ ਅਸੀਂ ਇਹਨੂੰ ਖਾਂਦੇ ਆ, ਇਹ ਬੜੀ ਜਲਦੀ ਹਜਮ ਹੋ ਜਾਂਦਾ ਹੈ, ਡਾਈਜੈਸਟ ਹੋ ਜਾਂਦਾ ਤੇ ਸਾਡੇ ਬਲੱਡ ਦੇ ਵਿੱਚ, ਖੂਨ ਦੇ ਵਿੱਚ ਸਿੱਧਾ ਜਿਹੜਾ ਗਲੂਕੋਜ਼ ਦਾ ਲੈਵਲ ਆ ਉਹ ਵੱਧ ਜਾਂਦਾ ਹੈ। ਸੋ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਏ ਵੀ ਇਨਸੂਲਿਨ ਦੀ ਸ਼ਮਤਾ ਵੀ ਘਟ ਜਾਂਦੀ ਆ ਗਲੂਕੋਜ਼ ਨੂੰ ਮੇਨਟੇਨ ਰੱਖਣ ਦੀ, ਤਾਂ ਜਿਹੜਾ ਹਾਰਟ ਡਿਜ਼ੀਜ਼, ਦਿਲ ਦੀਆਂ ਬਿਮਾਰੀਆਂ ਹੋਣ ਦਾ ਖਤਰਾ, ਮੋਟਾਪਾ ਆ ਜਾਂਦਾ ਏ, ਫਿਰ ਟਾਈਪ ਟੂ ਡਾਇਬਟੀਜ਼ ਮਲਾਈਟਸ ਦਾ ਖਤਰਾ ਵਧਾਉਂਦਾ। ਇਹਦੇ ਨਾਲ ਨਾਲ ਫੈਟੀ ਲਿਵਰ ਹੋਣ ਦਾ ਵੀ ਖਤਰਾ ਵੱਧ ਜਾਂਦਾ। ਫੈਟੀ ਲਿਵਰ ਆਮ ਤੌਰ ਤੇ ਆ ਹੀ ਜਾਂਦਾ ਜਿਹਦੇ ਜਿਹੜੇ ਲੋਕ ਜ਼ਿਆਦਾ ਮੈਦਾ ਖਾਂਦੇ ਆ ਜਾਂ ਜ਼ਿਆਦਾ ਮਿੱਠਾ ਖਾਂਦੇ ਆ। ਸੋ ਸਾਥੀਓ, ਵੱਧਦੀ ਉਮਰ 'ਚ ਮੈਦਾ ਤੇ ਮੈਦੇ ਤੋਂ ਬਣਨ ਵਾਲੀਆਂ ਚੀਜ਼ਾਂ ਦਾ ਸਾਨੂੰ ਬਿਲਕੁਲ ਪਰਹੇਜ਼ ਕਰਨਾ ਚਾਹੀਦਾ। ਸੋ ਅਗਲੀ ਜਿਹੜੀ ਚੀਜ਼ ਆ ਜਿਹਦਾ ਸਾਨੂੰ ਪਰਹੇਜ਼ ਕਰਨਾ ਚਾਹੀਦਾ ਵੱਧਦੀ ਉਮਰ 'ਚ, ਉਹ ਹੈਗਾ ਏ ਨਮਕ। ਦੋਸਤੋ, ਨਮਕ ਦੇ ਵਿੱਚ ਸੋਡੀਅਮ ਹੁੰਦਾ ਹੈ ਤੇ ਸੋਡੀਅਮ ਸਾਡੇ ਸਰੀਰ ਵਾਸਤੇ ਵੱਧਦੀ ਉਮਰ ਵਿੱਚ ਖਾਸ ਤੌਰ ਤੇ ਬਹੁਤ ਮਾੜਾ ਹੈ, ਕਿਉਂਕਿ ਇਹ ਪਾਣੀ ਦੀ ਰਿਟੈਂਸ਼ਨ ਕਰਦਾ। ਸੋ ਜਿੰਨਾ ਅਸੀਂ ਨਮਕ ਖਾਵਾਂਗੇ, ਉਹਦੇ ਨਾਲ ਸਾਡੇ ਬਲੱਡ ਵੋਲਿਊਮ ਜਿਹੜਾ ਵੱਧਦਾ ਏ, ਭਾਵ ਸਾਡੇ ਦਿਲ ਤੇ ਜ਼ਿਆਦਾ ਜ਼ੋਰ ਪੈਂਦਾ ਏ ਬਲੱਡ ਨੂੰ ਪੰਪ ਕਰਨ ਵਾਸਤੇ। ਸੋ ਜਿੰਨਾ ਸੋ ਵੱਧਦੀ ਉਮਰ ਦੇ ਵਿੱਚ ਹੌਲੀ ਹੌਲੀ ਅੱਗੇ ਜਾ ਕੇ ਇਹ ਚੀਜ਼ ਦਿਲ ਵਾਸਤੇ ਕਹਿ ਲਓ ਵੀ ਦਿਲ ਦੀਆਂ ਪਰੇਸ਼ਾਨੀਆਂ ਖੜ੍ਹੀ ਕਰਦੀ ਅੱਗੇ ਜਾ ਕੇ। ਇਹਦੇ ਨਾਲ ਨਾਲ ਜਿਹੜਾ ਨਮਕ ਆ, ਨਮਕ ਸਾਡੇ ਬਲੱਡ ਪ੍ਰੈਸ਼ਰ ਵੀ ਵਧਾਉਂਦਾ ਏ। ਸੋ ਬਲੱਡ ਪ੍ਰੈਸ਼ਰ ਵਧਣ ਨਾਲ ਵੀ ਸਾਡੇ ਦਿਲ ਤੇ, ਹਾਰਟ ਤੇ ਬਹੁਤ ਹੀ ਮਾੜਾ ਪ੍ਰਭਾਵ ਪੈਂਦਾ, ਅਸਰ ਪੈਂਦਾ ਏ। ਸੋ ਵੱਧਦੀ ਉਮਰ ਸਾਨੂੰ ਨਮਕ ਦਾ ਵੀ ਬਹੁਤ ਪਰਹੇਜ਼ ਰੱਖਣਾ ਚਾਹੀਦਾ। ਹੈਲਦੀ ਬੰਦੇ ਆ, ਉਹ ਇੱਕ ਚਮਚਾ ਜਿਹੜਾ ਨਮਕ ਆ ਉਹ ਲੈ ਸਕਦੇ ਆ, ਪੂਰੇ ਦਿਨ 'ਚ ਯੂਜ਼ ਕਰਨਾ ਇਹਨੂੰ। ਪਰ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਹੈਗਾ ਏ, ਬਲੱਡ ਪ੍ਰੈਸ਼ਰ ਦੀ ਪਰੇਸ਼ਾਨੀ ਆ, ਉਹ ਅੱਧੇ ਤੋਂ ਵੀ ਘੱਟ ਜਿਹੜਾ ਨਮਕ ਦਾ ਇਸਤੇਮਾਲ ਕਰਨ, ਅੱਧੇ ਚਮਚੇ ਤੋਂ ਵੀ ਘੱਟ। ਸੋ ਅਗਲੀ ਜਿਹੜੀ ਖਾਣ ਵਾਲੀ ਚੀਜ਼ ਜਿਹਦਾ ਸਾਨੂੰ ਪਰਹੇਜ਼ ਕਰਨਾ ਵੱਧਦੀ ਉਮਰ 'ਚ, ਉਹ ਹੈਗਾ ਏ ਰੈੱਡ ਮੀਟ ਤੇ ਜਿਹੜਾ ਪ੍ਰੋਸੈਸਡ ਮੀਟ ਹੋਇਆ। ਦੋਸਤੋ, ਰੈੱਡ ਮੀਟ ਦੇ ਵਿੱਚ ਸੈਚੂਰੇਟਡ ਫੈਟ ਬਹੁਤ ਜ਼ਿਆਦਾ ਹੁੰਦਾ, ਇਹ ਵੀ ਸਾਡੇ ਹਾਰਟ ਲਈ ਬਹੁਤ ਹੀ ਖਤਰਾ ਖੜ੍ਹਾ ਕਰਦਾ ਏ। ਸੈਚੂਰੇਟਡ ਫੈਟ ਸਾਡੇ ਨਸਾਂ 'ਚ ਜੰਮ ਜਾਂਦਾ ਏ ਤੇ ਬਲੱਡ ਕਲੌਟ ਉੱਥੇ ਬਣ ਜਾਂਦਾ ਏ ਤੇ ਨਸਾਂ ਨੂੰ ਬਲੌਕ ਕਰਨ ਦੀ ਤਾਕਤ ਰੱਖਦਾ ਏ। ਉਹਦੇ ਨਾਲ ਕੋਲਨ ਕੈਂਸਰ ਦਾ ਵੀ ਜਿਹੜਾ ਖਤਰਾ ਉਹ ਵੱਧ ਜਾਂਦਾ ਏ। ਸੋ ਹਮੇਸ਼ਾ ਰੈੱਡ ਮੀਟ ਦਾ ਪਰਹੇਜ਼ ਰੱਖੋ ਜਦੋਂ ਤੁਹਾਡੀ ਉਮਰ ਪੰਜਾਹ ਤੋਂ ਉੱਪਰ ਜਾਂਦੀ ਆ। ਤੇ ਦੋਸਤੋ, ਜਿਹੜੇ ਪ੍ਰੋਸੈਸਡ ਮੀਟ ਹੁੰਦੇ ਆ, ਜਿਹੜੇ ਬੰਦ ਪੈਕਟਾਂ ਵਿੱਚ ਮਿਲਦੇ ਆ, ਉਹਨਾਂ 'ਚ ਇੱਕ ਤਾਂ ਪ੍ਰੀਜ਼ਰਵੇਟਿਵਸ ਬੜੇ ਹੁੰਦੇ ਆ, ਕੈਮੀਕਲ ਬਹੁਤ ਪਾਏ ਜਾਂਦੇ ਆ। ਇਹਦੇ ਨਾਲ ਨਾਲ ਇਹਨਾਂ 'ਚ ਵੀ ਸੈਚੂਰੇਟਡ ਫੈਟ ਹੁੰਦਾ ਏ। ਸੋ ਜਿਹੜੇ ਪ੍ਰੋਸੈਸਡ ਮੀਟ ਆ, ਇਹਨਾਂ ਦਾ ਬਿਲਕੁਲ ਪਰਹੇਜ਼ ਰੱਖੋ। ਇਹ ਵੀ ਸਾਨੂੰ ਵੱਧਦੀ ਉਮਰ 'ਚ ਜਿਹੜਾ ਸਾਡੇ ਕਹਿ ਲਓ ਲਿਪਿਡ ਪ੍ਰੋਫਾਈਲ ਉਹਨੂੰ ਖਰਾਬ ਕਰ ਦਿੰਦੇ ਆ। ਜਿਹੜਾ ਐਲ ਡੀ ਐਲ ਆ ਉਹਨੂੰ ਤਾਂ ਵਧਾ ਦਿੰਦੇ ਮਾੜੇ ਕੋਲੈਸਟਰੋਲ ਨੂੰ, ਐਚ ਡੀ ਐਲ ਨੂੰ ਘਟਾ ਦਿੰਦੇ ਆ ਤੇ ਸਾਨੂੰ ਹਾਰਟ ਦੀਆਂ, ਸਾਡੇ ਹਾਰਟ ਵਾਸਤੇ ਕਹਿ ਲਓ ਵੀ ਜਿਹੜਾ ਇਹ ਰੈੱਡ ਮੀਟ ਆ ਜਾਂ ਪ੍ਰੋਸੈਸਡ ਮੀਟ ਆ, ਇਹ ਸਹੀ ਨਹੀਂ ਹੁੰਦਾ। ਹਾਰਟ ਦੀਆਂ ਪਰੇਸ਼ਾਨੀਆਂ ਹੋਣ ਦਾ ਖਤਰਾ ਬਹੁਤ ਵੱਧ ਜਾਂਦਾ ਹੈ। ਤੇ ਸਾਥੀਓ, ਅਖੀਰ ਤੇ ਜਿਹੜੀ ਤੁਹਾਨੂੰ ਚੀਜ਼ ਦੱਸਣਾ ਚਾਹੁੰਦਾ ਉਹ ਹੈਗਾ ਤਲੀਆਂ ਬਾਹਰ ਦੀਆਂ ਚੀਜ਼ਾਂ। ਜਿਵੇਂ ਅਸੀਂ ਬਾਹਰੋਂ ਪਕੌੜੇ ਸਮੋਸੇ ਖਾਂਦੇ ਹਾਂ, ਉਹ ਇੱਕੋ ਤੇਲ 'ਚ ਵਾਰ-ਵਾਰ ਉਹ ਫਰਾਈ ਹੁੰਦਾ ਰਹਿੰਦਾ ਸਮਾਨ। ਤਾਂ ਜਦੋਂ ਅਸੀਂ ਇੱਕੋ ਤੇਲ ਵਾਰ-ਵਾਰ ਵਰਤਦੇ ਹਾਂ ਤਾਂ ਉਹ 'ਚ ਹਾਨੀਕਾਰਕ ਕੈਮੀਕਲ ਬਣਦੇ ਜਿਨ੍ਹਾਂ ਨੂੰ ਟਰਾਂਸਫੈਟ ਕਿਹਾ ਜਾਂਦਾ। ਸੋ ਇਹ ਸਾਡੇ ਦਿਲ ਲਈ ਬਹੁਤ ਮਾੜੇ ਆ, ਇੱਥੋਂ ਤੱਕ ਕਿ ਕੈਂਸਰ ਹੋਣ ਦਾ ਖਤਰਾ ਵੀ ਵਧਾਉਂਦੇ ਜਿਹੜੇ ਟਰਾਂਸਫੈਟ ਹੁੰਦੇ। ਸੋ ਬਾਹਰ ਦੀਆਂ ਤਲੀਆਂ ਚੀਜ਼ਾਂ ਇੱਕੋ ਤੇਲ 'ਚ ਜਿਹੜੇ ਵਾਰ-ਵਾਰ ਤਲਦੇ ਆ, ਉਹਨਾਂ ਦਾ ਬਿਲਕੁਲ ਪਰਹੇਜ਼ ਕਰਨਾ ਚਾਹੀਦਾ। ਸਗੋਂ ਜੇ ਤੁਸੀਂ ਇਹ ਚੀਜ਼ਾਂ ਖਾਣੀਆਂ ਵੀ ਆ, ਪਕੌੜੇ, ਉਹ ਘਰੇ ਆਪਦੇ ਤਾਜ਼ੇ ਸਰ੍ਹੋਂ ਦੇ ਤੇਲ 'ਚ ਬਣਾਓ ਬਾਹਰੋਂ ਲੈਣ ਦੀ ਬਜਾਏ, ਸੋ ਉਹ ਹੈਲਦੀ ਰਹਿਣਗੇ। ਸੋ ਸਾਥੀਓ, ਆਹ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਪਹੁੰਚਾਇਓ ਤਾਂ ਜੋ ਸਿਹਤ ਬਾਰੇ ਉਹਨਾਂ ਨੂੰ ਕੋਈ ਚੰਗੀ ਜਾਣਕਾਰੀ ਮਿਲੇ। ਸੋ ਇਜਾਜ਼ਤ ਦਿਓ, ਧੰਨਵਾਦ।